ਲੱਗੀ ਪਿਆ, ਦੇਖਦੇ ਆ ਕਿੱਥੇ ਕੀ ਅੱਗ ਵਾ। ਇਕੱਠ ਵੀ ਬਹੁਤ ਹੋਇਆ। ਕੋਈ ਗੱਡੀ ਕਾ ਹੋ ਗਿਆ ਕਾਂਡ ਹੈ ਬਾਈ, ਮਿਸਤਰੀ ਨਾਲਾ ਬਾਈ ਓਰੀਜਨਲ ਸੋਨੇ ਦਾ ਮਿਲਿਆ ਦੇਖੋ ਨਾ।
ਇਹਨਾਂ ਗਾਲਾਂ ਹੀ ਲੈਤੀਆਂ ਕੱਲੀਆਂ ਬਈ ਸਾਥੋਂ, ਲੈਤੀਆਂ ਤਾਂ ਜ਼ਰੂਰ ਆ ਕੁਛ, ਪਰ ਗਾਲਾਂ ਲੈਤੀਆਂ।
ਹੈ ਹਾਂ ਕੀ ਹਾਂ ਬਾਈ, ਹਾਂ ਠੀਕ ਆ। ਇਹ ਜਿਹੜੇ ਕਦੇ ਦੇਖੇ ਤਾਂ ਗਏ ਨਹੀਂ, ਚੱਲੂ ਦੇਖਦੇ ਆ ਫਿਰ। ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਹੋ? ਲੈ ਨਵਾਂ ਸਵੇਰ, ਨਵਾਂ ਦਿਨ, ਨਵੀਂ ਵੀਡੀਓ ਆਪਣੀ, ਨਵਾਂ ਬਲੌਗ। ਅੱਜ ਆਪਣੇ ਨਾਲ ਕੌਣ ਨੇ? ਸਾਡੇ ਪਿੰਡ ਦੇ ਬਹੁਤ ਵਾਰ ਬੰਦਿਆਂ ਚ ਆਉਂਦੇ ਆ ਬਾਈ ਪਿੰਦਰ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਅੱਜ ਬਾਈ ਨਾਲ ਟੂਰ ਲਾ ਰਹੇ ਆ ਤੇ ਦੇਖਦੇ ਆ ਬਾਈ ਕਿੱਥੇ ਲਿਜਾਂਦਾ। ਠੀਕ ਆ ਵੀ ਕੁਲਵੰਤ?
ਠੀਕ ਹੈ ਜੀ।
ਹਾਂ ਬਾਈ, ਬਾਈ ਨਾਲ ਅੱਜ ਬਾਈ ਨੇ ਪਾਰਟੀ ਕਰਨੀ ਆ ਪਹਿਲੀ ਕਿਸੇ ਚੀਜ਼ ਦੀ ਐਡਵਾਂਸ। ਚਲੋ ਜੀ। ਉਹ ਜੀ ਜਾ ਰਹੇ ਸੀ ਅਸੀਂ ਸੁਨਾਮ ਨੂੰ, ਰਾਹ 'ਚ ਕਣੀਆਂ ਆ ਗਈਆਂ ਬਾਈ, ਦੇਖ ਬੰਦਰ ਹਨਾ, ਇਹ ਕਣੀਆਂ ਆ ਗਈਆਂ।
ਹਾਂ।
ਲੈ ਜੀ, ਹੁਣ ਦੱਸਿਆ ਸੀ ਅੱਜ ਮੀਂਹ, ਪਰ ਸਾਨੂੰ ਅਸੀਂ ਕਿਹੜਾ ਪਊਗਾ, ਪਰ ਆ ਗਿਆ ਮੀਂਹ। ਹਲੋ ਇਹ ਹਜੇ ਘੱਟ ਆ ਗਿਆ, ਊਂ ਪੈਣ ਲੱਗ ਗਈਆਂ ਕਣੀਆਂ। ਆਹ ਦੇਖੋ ਵੱਧ ਗਿਆ ਬਸ ਥੋੜਾ ਥੋੜਾ ਹੁਣ। ਲਓ ਜੀ, ਬਹੁਤ ਮੀਂਹ ਪੈਣ ਲੱਗ ਗਿਆ ਤੇ ਰਾਹ 'ਚ ਜਾਂਦੇ ਜਾਂਦੇ ਨੂੰ ਇੱਕ ਗੱਲ ਹੋਰ ਹੋ ਗਈ। ਕੀ ਹੋ ਗਈ? ਆ ਭੂੰਗਾ ਦੀ ਟਰਾਲੀ ਉਲਟ ਗਈ। ਬਹੁਤ ਮੀਂਹ ਪੈ ਗਿਆ। ਸੁਨਾਮ ਦੇਖੋ ਜੀ, ਬੁਰਾ ਹਾਲ ਹੋਇਆ ਪਿਆ। ਇਹ ਫੇਰ ਬਰਾਬ ਆ ਗਿਆ ਚੜ ਕੇ ਭਾਈ। ਦੇਖੋ ਜੀ, ਆਹ ਪਲਟ ਗਈ ਭੂੰਗਾ ਦੀ ਟਰਾਲੀ।
ਭੈਣ ਮੇਰਾ ਤਾਂ ਕੋਈ ਕਸੂਰ ਨਹੀਂ ਸੀ, ਵਾਸਤਾ ਨਹੀਂ, ਜਵਾਕ ਨੂੰ ਹੀ ਕਟਵਾਤਾ ਉਹਨੇ।
ਲਓ ਜੀ, ਪੂਰੀ ਬਾਰਿਸ਼ ਹੋ ਗਈ ਸੁਨਾਮ ਚ ਇਸ ਟਾਈਮ। ਲੈ ਲਓ ਜੀ, ਦੇਖੋ ਰੱਬ ਫਿਰ ਚੜ ਕੇ ਗਿਆ ਬਾਈ। ਹੈ ਨਹੀਂ ਤਾਂ ਹੜ੍ਹ ਵਾਲਾ ਕੰਮ ਨਿਬੜਿਆ ਨਹੀਂ ਹੈ, ਦੁਬਾਰੇ ਕਰਤੀ
ਕਿਰਪਾ ਕਰਨ ਲੱਗ ਗਿਆ।
ਕਿੱਥੇ ਸੀ?
ਦੁਕਾਨ ਉਹਦੀ ਪੰਪ ਦੇ ਨਾਲ, ਰਾਜਿਆ
ਲਓ ਜੀ, ਪੂਰਾ ਮੀਂਹ ਚੱਲ ਪਿਆ ਭਾਈ। ਇਹ ਚੱਲ ਪਿਆ ਸੀ ਭਵਾਨੀਗੜ੍ਹ ਕਨੀ, ਮਹਿਲ
ਦੇ ਨਾਲ, ਰਾਜੇ
ਪੰਪ ਦੇ ਸਾਹਮਣੇ ਤਾਂ ਨਹੀਂ ਸੀ ਕਿਤੇ
ਮਹਿਲ ਮਹਿਲ ਕਨੀ ਚੱਲਾਂਗੇ।
ਨਹੀਂ ਨਹੀਂ,
ਦੁਕਾਨ?
ਪੂਰਾ ਮੀਂਹ ਚੱਲ ਪਿਆ ਦੇਖੋ ਬਾਈ, ਅੱਜ ਫੇਰ ਮੀਂਹ ਪੈ ਗਿਆ।
ਪੰਪ ਦੇ ਨਾਲ, ਪੰਪ ਦੇ ਜਿੱਥੇ ਉਹ ਬੈਂਕ ਹੈ ਕਿਹੜੀ ਯੂਕੋ ਯੂਕੋ।
ਕੋਈ ਗੱਡੀ ਕਾ ਹੋ ਗਿਆ ਕਾਂਡ ਹੈ ਬਾਈ, ਮਿਸਤਰੀ ਨਾਲਾ ਬਾਈ ਮੇਰਾ, ਤਾਈਓ ਨਹੀਂ ਕੋਈ ਫਿਕਰ ਹੈ। ਕਾਂਡ ਕੀ ਹੋ ਗਿਆ ਬਾਈ ਦਿਖਾਉਣਾ। ਕਲੱਚ ਫੇਲ ਹੋ ਗਿਆ, ਕਰਦਾ ਕਲਾਂ ਤੋੜਾ ਟਾਇਟ। ਇਹ ਪਹਿਲਾਂ ਵੀ ਹੁੰਦਾ ਤਾਂ ਸੀਲ ਸੂਲ ਪੈਣ ਵਾਲੀ ਆ, ਮੈਨੂੰ ਲੱਗਿਆ ਨੀ ਟਾਈਮ। ਲੈ ਵੀ ਮੈਂ ਧੋਖਾ ਦੇ ਗਈ ਕਿਰਾ, ਕਦੇ ਦੇ ਕੇ ਤਾਂ ਗਈ ਨਹੀਂ। ਚੱਲੂ ਦੇਖਦੇ ਆ ਫਿਰ। ਕਿਸੇ ਦੇ ਕਹਿਣੇ ਤੇ ਇੱਥੇ ਆ ਗਏ ਸੀ ਫੈਕਟਰੀ, ਸਮਾਨ ਆ ਬਾਹਰੋਂ ਆਉਂਦਾ ਹੈਗਾ, ਵੀ ਬਿਜਲੀ ਦਾ ਕੋਈ ਲੈਪਟਾਪ, ਕੋਈ ਹੋਰ ਜਿਹੋ ਜਿਹੀ ਮਰਜ਼ੀ ਲੈ ਲਓ, ਉਸ ਮਰਜ਼ੀ ਲੈ ਲਓ। ਦੱਸਾਂਗੇ ਕਿੱਥੇ ਤੁਹਾਨੂੰ, ਕਮੈਂਟਾਂ 'ਚ ਪੁੱਛਿਓ। ਆ ਵੱਡੀਆਂ ਵੱਡੀਆਂ ਮੋਟਰਾਂ ਇਹ ਤੁਹਾਨੂੰ ਦਿਖਾਉਣਾ। ਜਿਹਨੂੰ ਕੁਛ ਵੀ ਖਰੀਦਿਆ, ਕੁਛ ਵੀ ਲਿਆ ਸਕਦੇ ਉੱਥੇ ਕੁਆੜ 'ਚ ਤੋਲ ਕੇ ਦਿੰਦੇ ਨੇ, ਐਂ ਗੱਡੀਆਂ ਆਉਂਦੀਆਂ ਨੇ ਆ। ਲਓ ਜੀ ਦੇਖੋ, ਉਸ ਵੀ ਮਰਜ਼ੀ ਲੈ ਜਾਓ ਤੁਸੀਂ। ਉਹ ਵੱਢੀ ਜਾਂਦੇ ਨੇ ਉੱਥੇ ਦੇਖੋ ਬਾਈ, ਉਸ ਵੀ ਮਰਜ਼ੀ ਲੈ ਜਾਓ। ਮੋਟਰਾਂ, ਬਿਜਲੀ ਦਾ ਸਾਰਾ ਸਮਾਨ ਮਿਲਦਾ। ਦੇਖ ਤਾਰਾਂ ਕਿੰਨੀਆਂ ਪਈਆਂ ਨੇ, ਦੇਖੋ ਤਾਰਾਂ। ਬਹੁਤ ਭਾਈ ਇਹ ਹੈਗੀ ਆ ਫੈਕਟਰੀ, ਦੱਸਾਂਗੇ ਤੁਹਾਨੂੰ ਬਹੁਤ ਕੁਛ ਹੈ ਇੱਥੇ। ਆਹ ਮੋਟਰਾਂ ਦੇਖੋ, ਕਿਸੇ ਨੇ ਕੋਈ ਪ੍ਰੋਜੈਕਟ ਲਾਉਣਾ ਹੋਵੇ।
ਆਹ ਇਲੈਕਟ੍ਰਿਕ ਦਾ ਸਮਾਨ ਆਇਆ, ਲੋਹੇ ਦਾ ਸਮਾਨ, ਤਿੰਨ ਪੁਲੀਆਂ, ਹੈਂਬਰ, ਬੜਾ ਕੁਛ ਕੰਮ ਆਇਆ ਤੇ ਸਮਾਨ ਦਾ ਤਾਂ ਇਹ ਨਹੀਂ ਹੈਗਾ। ਦੇਖੋ ਆਹ ਸਵਰਕ ਮੋਟਰਾਂ ਪਾਣੀ ਵਾਲੀਆਂ, ਆਹ ਦੇਖੋ, ਉਸ ਵੀ ਲਿਆ ਸਕਦੇ
ਇਹੀ ਦੇਖਿਆ ਸੀ ਮੈਂ।
ਹੋ। ਲਓ ਜੀ,
ਚੈੱਕ ਕਰਕੇ ਆ ਤਾਰ ਚਲਾਈ ਉਹਦੇ ਨਾਲ।
ਉਹ ਉਹ ਜੀ ਪਾਣੀ ਵਾਲਾ, ਧੋਣ ਵਾਲਾ, ਕੋਈ ਚੀਜ਼ ਮਰਜ਼ੀ ਲੈ ਜਾਓ, ਬਿਜਲੀ ਦੀ ਲੈ ਜਾਓ। ਚਲੋ ਨਵੀਆਂ ਚ ਵਿੱਚ ਨਵੀਆਂ ਨਵੀਆਂ ਚੀਜ਼ਾਂ ਵੀ ਨੇ, ਲੋਟ ਆਉਂਦੇ ਨੇ, ਨਵੀਆਂ ਨਵੀਆਂ ਚੀਜ਼ਾਂ ਨੇ। ਕੈਮਰੇ ਦੇਖ ਲਓ, ਇਹ ਕਹਿੰਦੇ ਕੈਮਰੇ ਖਰਾਬ ਹੁੰਦਾ ਤੇ ਮੈਂ ਦੇਖ ਕੰਪਨੀ ਦਾ ਕੈਮਰਾ, ਇਹ ਤੁਹਾਨੂੰ ਦਿਖਾਉਣਾ ਕਿਹੜੀ ਕੰਪਨੀ ਦਾ। ਆਹ ਦੇ ਇੱਕ ਵਿਜ਼ਨ ਕੰਪਨੀ ਦੇ ਕੈਮਰੇ, ਕਿਸੇ ਮਰਜ਼ੀ ਕੰਪਨੀ ਦੇ ਕੈਮਰੇ ਲੈ ਲਓ। ਬਹੁਤ ਕੁਛ ਆ ਭਾਈ ਇੱਥੇ, ਬਹੁਤ ਕੁਛ ਆ, ਬਹੁਤ। ਆਹ ਦੇਖੋ, ਮੈਂ ਹੈ ਹੀ ਇਹੋ ਜਿਹਾ ਕੋਈ ਚੀਜ਼ ਨਹੀਂ ਜਿਹੜੀ ਮੈਨੂੰ ਨਾ ਦਿਖਾ ਦਿਖਾ ਨਹੀਂ ਸਕਦਾ ਮੈਂ, ਇੰਨੀਆਂ ਚੀਜ਼ਾਂ ਨੇ ਮੰਨੋ ਤੁਸੀਂ, ਬਹੁਤ ਚੀਜ਼ਾਂ ਨੇ ਭਾਈ। ਆਹ ਮੋਟਰਾਂ ਦੇਖੋ, ਲੈ ਜਮਾਂ ਨਵੀਆਂ ਹੀ ਪਈਆਂ ਨੇ ਕੰਮ ਵਾਲੀਆਂ, ਦੇਖੋ ਵੀ ਨਵੀਂ ਮੋਟਰ ਪਈ ਆ, ਦੇਖੋ ਆ ਪਿਆ ਗਿਆ ਮੋਟਰ। ਕਿਉਂ ਕੁਲਵੰਤ, ਕਿਵੇਂ ਕਿੰਨਾ ਕੁਛ ਆ, ਬਹੁਤ ਕੁਛ ਆ। ਸਾਨੂੰ ਬਹੁਤ ਵਧੀਆ ਚੀਜ਼ ਲੱਭੀ ਆ। ਨਹੀਂ ਇੱਕ ਤੁਹਾਨੂੰ ਚੀਜ਼ ਦਿਖਾਉਣਾ ਮੈਂ, ਵੀਡੀਓ ਕੋਣ ਹੈ, ਵੀਡੀਓ ਗੇਮ ਹੈਗੀ ਹੈ ਜੀ, ਓਰੀਜਨਲ ਸੋਨੀ ਦਾ ਮਿਲਿਆ। ਦੇਖੋ ਚੱਲਦੀ ਨਾ ਚੱਲਦੀ ਘਰੇ ਜਾ ਕੇ ਦੇਖਾਂਗੇ। ਉਹ ਦੇਖੋ ਚੀਜ਼ ਦੇਖੋ ਤੁਸੀਂ, ਇਹੋ ਜਿਹਾ ਕੁਛ ਮਿਲਿਆ ਬਾਈ। ਆਇਆ ਸਾਡੇ ਪਿੰਡ ਦਾ ਹੀਰਾ ਮਿਸਤਰੀ, ਬਿੰਦਰ ਮਿਸਤਰੀ ਬਾਈ ਨਾਲ ਆਇਆ ਸਾਡੇ, ਇਹਨੇ ਬਹੁਤ ਚੀਜ਼ਾਂ ਆਈਆਂ। ਕਿਉਂ ਬਾਈ, ਮਿਲ ਗਿਆ ਕੁਛ?
ਹਾਂ ਬਈ ਹਾਂ, ਵਧੀਆ।
ਆ ਬਾਈ ਵੀ, ਹਾਂ ਸਾਡਾ ਵੀਰ ਆਇਆ। ਦੇਖੋ ਜੀ,
ਆ ਕਿੱਥੇ ਆ?
ਕੱਪੜੇ ਸਿਉਣ ਵਾਲੀਆਂ ਮਸ਼ੀਨਾਂ ਵੀ ਪਈਆਂ ਨੇ। ਆਹ ਦੇਖੋ, ਆਹ ਲੈ ਕੱਪੜੇ ਸਿਉਣ ਵਾਲੀ ਮਸ਼ੀਨ ਬਰਾਦਰ ਕੰਪਨੀ ਦੀ ਆ, ਦੇਖੋ ਹੈਂ ਇੰਨੀ ਉਹ ਆ। ਇਲੈਕਟ੍ਰੀਸਿਟੀ ਦਾ ਪੂਰਾ ਸਮਾਨ ਆ ਬਈ ਪੂਰਾ। ਦੇਖੋ ਟਰਾਂਸਫਾਰਮਰ ਆਹ ਦੀ ਬੈਟਰੀ ਤੇ ਟਾਇਰ ਚੱਲਦੇ ਹੁੰਦੇ ਨੇ ਜਿਹੜੇ, ਜਿਹਨਾਂ ਦੇ ਵਿੱਚ ਮੋਟਰਾਂ ਨੇ। ਆਹ ਦੀ ਆਹ ਮੋਟਰ ਵਾਲੇ ਨੇ, ਜਿਹਨਾਂ ਦੇ ਵਿੱਚ ਮੋਟਰਾਂ ਨੇ, ਜੇ ਕੋਈ ਲਿਆ ਸਕਦਾ ਕਿਤੇ ਬਣਾਉਣੀ ਹੋਵੇ ਕੋਈ ਚੀਜ਼। ਆਹ ਦੀ ਆਹ ਦੇਖੋ, ਇਹਦੇ ਵਿੱਚ ਮੋਟਰ ਫਿੱਟ ਆ ਗਈ। ਟਾਇਰ ਰੋੜੇ ਬਹੁਤ ਕੁਛ ਆ ਯਾਰ, ਮੈਂ ਤੁਹਾਨੂੰ ਦੱਸ ਹੀ ਦਿਖਾਉਣਾ। ਆ ਪਿਆ ਇਲੈਕਟ੍ਰੀਸਿਟੀ ਸਮਾਨ ਲੈਣ ਵਾਲਾ, ਜਿਵੇਂ ਆ ਪਏ ਨੇ, ਆਹ ਸਾਰਾ ਇਲੈਕਟ੍ਰੀਸਿਟੀ ਦਾ ਸਮਾਨ ਆ। ਐਲ ਈ ਡੀ ਆ ਦੇਖ, ਪੂਰਾ ਚਾਨਣ ਕਰੂ, ਮਹਿੰਗੀ ਐਲ ਈ ਡੀ ਇਹ, ਠੀਕ ਆ। ਬਾਹਲਾ ਕੁਛ ਆ ਯਾਰ, ਕੀ ਕੁਛ ਦੱਸਾਂ। ਦੇਖੀ ਇਹ ਆਹ ਨਵਾਂ ਰਿਮੋਟ, ਜਮਾਂ ਨਵਾਂ ਰਿਮੋਟ ਹੈਗਾ, ਦੇਖੋ ਸੈਮਸੰਗ ਕੰਪਨੀ ਦਾ ਹੈਗਾ। ਬਹੁਤ ਕੁਛ ਪਿਆ ਇਹਦੇ ਵਿੱਚ, ਕੀ ਕੀ ਚੀਜ਼ਾਂ ਦਿਖਾਵਾਂ, ਆਪਣੇ ਕੰਮ ਨਹੀਂ ਇੰਨੇ ਚੀ- ਚੀਜ਼ਾਂ ਨਾ। ਹੁਣ ਮੈਂ ਜਿੰਨਾ ਕੁ ਹੈਗਾ ਮੈਂ ਲੈ ਲਈਆਂ ਚੀਜ਼ਾਂ ਜਿਹੜੀਆਂ ਮੇਰੇ ਕੰਮ ਸੀ। ਬਹੁਤ ਕੁਛ ਪਿਆ ਯਾਰ। ਤੁਹਾਨੂੰ ਜੇ ਕੋਈ ਲੋੜ ਆ ਵੀ ਪੁਰਾਣਾ ਸਮਾਨ ਪਾ ਕੇ ਆਪਾਂ ਕੋਈ ਚੀਜ਼ ਲਾਉਣੀ ਆ, ਖਰਾਬ ਆ, ਤੁਸੀਂ ਇੱਥੋਂ ਲਿਆ ਸਕਦੇ ਆ। ਮਿਸਤਰੀ ਬਾਈ ਨੇ ਜਿਹੜੇ ਜਿਹੜੇ ਬਾਈ ਮਿਸਤਰੀ ਲੱਕੜ ਦਾ, ਲੋਹੇ ਦਾ ਕੰਮ ਕਰਦਾ, ਜਿਹੜਾ ਵੀ ਕੰਮ ਕਰਦਾ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ਾਂ ਮਿਲਦੀਆਂ ਨੇਗੀਆਂ, ਉਹ ਲਿਆ ਸਕਦੇ ਨੇ ਇੱਥੋਂ ਆ ਕੇ ਬਾਈ। ਟਰਾਈਪੋਡ ਮੈਂ ਹੀ ਕਰਿਆ ਉੱਟ ਕਰਕੇ ਦਾ ਉਤਲਾ ਹੈ ਨਹੀਂ, ਪਰ ਐਂ ਆ ਦੂਜਾ ਪੂਰਾ ਹੈਗਾ ਤੇ ਹੈ ਪੂਰਾ ਹੈਵੀ ਡਿਊਟੀ ਦਾ, ਦੇਖੋ ਪੂਰਾ ਤਕੜਾ ਹੈਗਾ ਟਰਾਈਪੋਡ। ਕਿਸੇ ਕੈਮਰੇ ਵਾਲੇ ਬਾਈ ਨੇ ਕਿਸੇ ਨੇ ਲੈਣਾ ਹੋਵੇ, ਠੀਕ ਆ।
ਆ ਗਿਆ ਮਿਸਤਰੀਆਂ ਵਾਸਤੇ ਤੈਨੂੰ ਕਿਹਾ ਸੀ, ਆ ਕਾਟਰ ਆ ਗਿਆ, ਹੈਂਬਰ ਆ ਗਏ, ਦੂਜੀਆਂ ਡਰੈਲਾਂ ਆ ਗਏ, ਸਾਰਾ ਕੁਛ ਆ ਬਾਈ ਉੱਥੇ ਯਾਰ। ਲਾਲ ਬੱਤੀ ਵੀ ਆ, ਦੇਖੋ ਲਾਲ ਬੱਤੀ ਪਈ ਆ, ਆ ਪਿਆ ਗਿਆ ਸਿਸਟਮ ਆ ਗਈ ਆ ਦੇਖੋ। ਲਓ ਜੀ, ਲੈ ਲਿਆ ਸਮਾਨ ਬਾਈ ਨੇ ਵੀ। ਦੇਖ ਬਾਈ ਕੀ ਕੀ ਲੈ ਲਿਆ, ਦਿਖਾਈ।
ਇੱਕ ਗੰਨ ਬਾਈ, ਬੈਟਰੀਆਂ ਤੇ ਇੱਕ ਚਾਰਜਰ।
ਹਾਂ, ਇਹ ਕੁਛ ਬਾਈ ਬਿੰਦਰ ਨੇ ਲਿਆ, ਬਹੁਤ ਸਮਾਨ ਲੈ ਲਿਆ, ਪਰ ਜਿਹੜੇ ਕੰਮ ਵਾਸਤੇ ਆਏ ਸੀ ਉਹ ਸਮਾਨ ਨਹੀਂ ਮਿਲਿਆ ਉਹਨਾਂ। ਹਾਂ, ਜਿਹੜਾ ਸਾਨੂੰ ਚਾਹੀਦਾ ਇਲੈਕਟ੍ਰੀਕਲ ਜ਼ਿਆਦਾ ਸਮਾਨ ਉਹ ਘੱਟ ਮਿਲਿਆ, ਦੂਜਾ ਸਮਾਨ ਜ਼ਿਆਦਾ ਸੀਗਾ ਲੋਹੇ ਲੂਹੇ ਵਾਲਾ। ਬਹੁਤ ਬਹੁਤ ਧੰਨਵਾਦ ਬਾਈ ਜੀ ਤੇਰਾ, ਬਹੁਤ ਬਹੁਤ ਧੰਨਵਾਦ ਸਾਡੇ ਬਾਈ ਮਿੰਦਰ ਦਾ।
ਜੀ।
ਇਹੋ ਜਿਹੀਆਂ ਚੀਜ਼ਾਂ ਦਵਾ ਦੀਆਂ ਬਸ ਜਿਹੜੀ ਲੋੜ ਸੀ ਆਪਾਂ ਨੂੰ ਬਾਈ। ਬਹੁਤ ਬਹੁਤ ਧੰਨਵਾਦ। ਮੈਂ ਇਹੋ ਜਿਹੀਆਂ ਚੀਜ਼ਾਂ ਦਵਾ ਜਿਹੜੀ ਲੋੜ ਸੀ ਆਪਾਂ ਨੂੰ।
ਚਲੋ ਕੰਮ ਆਉਣਗੀਆਂ
ਹੈਂ
ਹੁਣ ਹੁਣ ਤਾਂ ਪਊਗੀ।
ਹੁਣ। ਆਪਾਂ ਖੇਡਦੇ ਆ, ਖੇਡਦੇ ਆ।
ਹੈਂ ਆ ਦਿਖਾਈ
ਉਹ ਵੀ ਸੋਨੀ
ਜਿੰਨੇ ਦਾ ਰਿਮੋਟ ਕੱਲੀ ਦੀ ਸੁੱਚ ਦੇ ਮੁੱਲ ਦਾ ਸਾਨੂੰ ਸਮਾਨ ਮਿਲ ਗਿਆ ਜਿਹੜਾ ਅਸੀਂ ਲੈਤਾ ਹੈਗਾ ਬਾਈ, ਹਨਾ।
ਹੂੰ।
ਤੇ ਬਾਈ ਨੇ ਅਲੱਗ ਲੈਤਾ, ਉਹ ਬਾਈ ਨੇ ਅਲੱਗ ਲੈਤਾ, ਇਹਨੇ ਨਹੀਂ ਲੈਤਾ ਕੁਛ।
ਬਾਈ ਲੈਤਾ ਆ ਦੇਖ, ਇਹ ਕਿਹਦੇ ਕੋਲ ਹੈ?
ਇਹਦਾ ਵੀ ਸਾਡਾ ਹੈਗਾ, ਪੁੱਛ ਲੈ ਕਿਸੇ ਤੋਂ। ਕਹੋ ਬਾਈ ਬਿੰਦਰਾ, ਇਹਨੇ ਲੈਤਾ
ਹਾਂ ਆਏ ਪੁੱਛ ਲੈ ਹੈ,
ਮੈਂ ਕੁਛ ਨਹੀਂ ਲੈਤਾ।
ਨਾ?
ਹੱਥ ਕਿਹਦੇ ਚ ਹੈ?
ਨਾ
ਇਹਨਾਂ ਗਾਲਾਂ ਹੀ ਲੈਤੀਆਂ ਕੱਲੀਆਂ ਬਈ ਸਾਥੋਂ, ਲੈਤੀਆਂ ਤਾਂ ਜ਼ਰੂਰ ਆ ਕੁਛ,
ਹਾਂ
ਹਾਂ ਕੀ
ਪਰ ਗਾਲਾਂ ਲੈਤੀਆਂ।
ਹਾਂ, ਗਾਂ ਲੱਤੀਆਂ।
ਹਾਂ ਬਾਈ, ਹਾਂ ਠੀਕ ਆ। ਇਹ ਜਿਹੜੇ ਦਾ ਕੰਮ ਹੈ ਨਾ ਉਹ ਕਰ ਲਿਆ ਉਹਦਾ ਹੈ ਕੁਲਵੰਤ, ਤੇਰਾ ਕੰਮ ਪੂਰਾ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਤੂੰ ਚੱਲ ਰਹੇ ਆ ਬਠਿੰਡੇ ਨੂੰ ਹੈ।
ਆਏ ਹੈ ਨਹੀਂ ਆਵਾਂਗੇ, ਲੈ ਕੇ ਆਉਣ ਵਾਲਾ ਮੈਂ ਹੀ ਸੀਗਾ, ਸਾਰਿਆਂ ਨੂੰ ਇਕੱਠੇ ਕਰਕੇ ਸੈਂਟਰ ਪੁਆਇੰਟ ਮੈਂ ਆ।
ਅੱਛਾ, ਇਹ ਇਹ ਤੇਰਾ ਧੰਨਵਾਦ ਆ। ਹਾਂ, ਤੇ ਰਸਤੇ ਦੇਖੋ ਕਿੰਨੇ ਵਧੀਆ ਬਣੇ ਹੋਏ ਨੇ ਬਾਈ, ਦੇਖੀ ਚਾ ਕਿੱਧਰ ਕੈਮਰੇ ਵਿੱਚ ਹੈ ਮਿੰਦਰਾ।
ਹੂੰ ਹੂੰ
ਫੀਲਿੰਗ ਲੈ
ਲਓ ਜੀ, ਆਪਾਂ ਆ ਗਏ ਭਿੱਖੀ ਭਿੱਖੀ ਐਂਟਰ ਹੋਇਆ, ਕੋਈ ਅੱਗ ਲੱਗੀ ਪਿਆ, ਦੇਖਦੇ ਆ ਕਿੱਥੇ ਕੀ ਅੱਗ ਵਾ। ਇਕੱਠ ਵੀ ਬਹੁਤ ਹੋਇਆ ਪਿਆ, ਸੁੱਕੀ ਹੋਵੇ ਕੋਈ ਕਿ ਵੈਸੀ ਟ੍ਰੈਫਿਕ ਹੈ, ਰੱਬ ਆਂਦੇ ਆ। ਅੱਗ ਪਰ ਪੂਰੀ ਲੱਗੀ ਪਈ ਹੈ ਹੈਂ ਬਾਈ। ਲਓ ਜੀ, ਅੱਗ ਦੇ ਲਵੇ ਪਹੁੰਚ ਗਏ, ਦੇਖਦੇ ਆ ਕੀ ਗੱਲਬਾਤ ਆ, ਕਾਹਦੀ ਅੱਗ ਲੱਗ ਗਈ ਇਹ ਦੇਖੋ ਹੁਣੇ ਹੁਣੇ।
ਟ੍ਰੈਫਿਕ ਤਾਂ ਵਧੀਆ ਖੜਾ।
ਲਓ ਜੀ, ਅੱਗ ਆ ਲੱਗੀ ਹੋਈ, ਧੂੰਆਂ ਇਹਦਾ ਸੀ, ਅਸੀਂ ਇਹ ਪਤਾ ਨਹੀਂ ਕਾਹਦੀ ਅੱਗ ਆ। ਵਾਹ ਉਹ ਛੋਟੇ ਹੈ ਆ ਦੇਖੋ ਅੱਗ ਆ ਲੱਗੀ, ਧੂੰਆਂ ਬਾਲਾ ਇਸੇ ਕਦੇ ਕਿਸੇ ਦੁਕਾਨ ਨੂੰ ਅੱਗ ਲੱਗੀ। ਲਓ ਜੀ, ਜੋ ਦੇਖਿਆ ਮੈਂ ਤੇ ਬਾਈ ਨੇ, ਬਾਈ ਕਹਿੰਦਾ ਅੱਗ ਲੱਗੀ ਪਈ ਹੈ ਨਾ ਬਾਈ, ਜਦੋਂ ਦੇਖਿਆ ਵੀ ਅੱਗ ਲੱਗੀ ਪਈ, ਮੈਂ ਚੱਕ ਕੇ ਪੂਰੀ ਅੱਗ ਜੋ ਲਵੇ ਕੇ ਕੁਛ ਹੋਰ ਨਿਕਲਿਆ।
ਹੂੰ।
ਉਹ ਕੀ ਕਹਾਵਤੀ ਇਸ ਨਹੀਂ ਕਹਿੰਦੇ,
ਖੋਦਿਆ ਪਹਾੜ ਨਿਕਲੀ ਚੂਹੀਆ,
ਹਾਂ ਖੋਦਿਆ ਪਹਾੜ ਨਿਕਲਿਆ ਚੂਹਾ, ਉਹ ਹੋ ਗਿਆ। ਉਹਨਾਂ ਲੱਗੀ ਅੱਗ ਆ ਵੀ ਅੱਗ ਤੇ ਅੱਗ ਲੱਗ ਗਈ ਤੇ ਧੂੰਆਂ ਵਾਲਾ ਸੀ, ਉਹ ਊਂ ਲਾ ਰੱਖੀ ਸੀ ਕੁਆੜ ਨੂੰ ਅੱਗ ਉਹਨਾਂ ਨੇ।
ਧੂਆਂ ਵਾਲਾ ਸੀਗਾ, ਅੱਗ ਛੋਟੀ ਜਿਹੀ।
ਲਓ ਜੀ, ਆ ਗਏ ਆਪਾਂ ਹੁਣ ਆ ਕਿੱਥੇ ਗਏ ਬਾਈ ਬਿੰਦਰ ਕੋਲੇ, ਬਿੰਦਰ ਦੀ ਦੁਕਾਨ ਤੇ ਆ ਗਏ ਤੇ ਆਹ ਰਿਮੋਟ ਬਾਈ ਨੇ ਚਲਾ ਤੇ। ਬਹੁਤ ਬਹੁਤ ਧੰਨਵਾਦ ਬਾਈ ਬਿੰਦਰ ਤੇਰਾ, ਆਹ ਰਿਮੋਟ ਚਲਾ ਦੇ, ਦੇਖ ਲਾ ਬਹੁਤ ਫਾਇਦਾ ਕਰਾ ਕੇ ਲਿਆ।
ਠੀਕ ਹੈ, thank you ਜੀ।
ਇਹ ਹੁੰਦੀ ਹੈ ਯਾਰੀ, ਹਨਾ ਬਾਈ, ਇਹੀ ਹੁੰਦੀ ਹੈ ਫਿਰ ਜੋ ਬੰਦੇ ਦਾ ਫਾਇਦਾ ਕਰ।
ਚੁੱਲ੍ਹਾ ਦਿਖਾ, ਚੁੱਲ੍ਹਾ ਦੇਖ ਕਿਹੋ ਜਿਹਾ।
ਇੱਕ ਚੁੱਲ੍ਹਾ ਦਿਖਾਉਣਾ ਤੁਹਾਨੂੰ, ਚੁੱਲ੍ਹਾ ਕਹੇ ਲਿਆ ਇੱਕ ਆਹ ਚੁੱਲ੍ਹਾ ਲਿਆ ਮੈਂ, ਪੂਰਾ ਚੱਲਦਾ ਹੈਗਾ ਇਹ। ਇਹ ਕਿੰਨੇ ਕਿਲੋ, ਕਿੰਨੇ ਦਾ ਬਈ ਇਹ, ਕਿੰਨੇ ਵਾਟ ਦਾ?
ਇਹ ਸਾਢੇ ਤਿੰਨ ਕਿਲੋ ਵਾਟ ਤੇ ਵਗ ਜਾਂਦਾ।
ਅੱਛਾ, ਠੀਕ ਹੈ। ਇਹ ਸਾਢੇ ਤਿੰਨ ਕਿਲੋ ਵਾਟ ਤੇ ਜਾਂਦਾ। ਦੇਖ ਲਓ, ਮੈਂ ਇਹ ਮੰਨ ਲੈ ਸਕੈਂਟਾ ਜੀ ਚਾਹ ਬਣਾਉਣ ਵਾਲਾ ਕੰਮ ਹੀ ਹੈ ਹਨਾ ਬਈ?
ਹਾਂ।
ਸਕੈਂਟਾ ਜਿਹਾ ਬਣਾ ਦਿੰਦਾ। ਲਓ ਜੀ, ਉੱਥੋਂ ਆ ਕੇ ਆਪਾਂ ਨਹਾ ਲਏ। ਇਹ ਹੁਣ ਕਰਦੇ ਆ, ਖਾਂਦੇ ਆ ਖਾਣਾ। ਹੁਣ ਨਹੀਂ, ਹੁਣ ਖਾਂਦੇ ਆ ਖਾਣਾ, ਮਤਲਬ ਖਾਣਾ ਖਾਂਦੇ ਆ। ਤੇ ਮੇਰੇ ਵੀਰ, ਆਪਣੇ ਬਲੌਗ ਦੇਖਦੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹਨੂੰ ਫੋਲੋ ਕਰ ਲਓ, YouTube ਤੇ ਜਾ ਕੇ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਾਰਾ ਕੁਝ ਕਰ ਦਿਓ। ਧੰਨਵਾਦ, ਗੁੱਡ ਨਾਈਟ।